ਅੰਮ੍ਰਿਤਸਰ ਵਿੱਚ ਟਰੈਫਿਕ ਦੇ ਪਹਿਲਾਂ ਹੀ ਬੁਰੇ ਹਾਲ ਹਨ, ਉਧਰ ਲੋਕ ਵਾਹਨਾਂ ਦੀ ਗਲਤ ਪਾਰਕਿੰਗ ਕਰਕੇ ਹੋਰ ਰਾਹਗੀਰਾਂ ਲਈ ਵੀ ਮੁਸ਼ਕਿਲਾਂ ਖੜੀਆਂ ਕਰ ਦਿੰਦੇ ਹਨ। ਟਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਉਹ ਚਲਾਨ ਕੱਟਣ ਵਿੱਚ ਮਸਰੂਫ ਹੁੰਦੇ ਹਨ। ਸਾਡੀ ਟੀਮ ਨੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕੀਤਾ, ਜਿੱਥੇ ਟਰੈਫਿਕ ਦੇ ਬੁਰੇ ਹਾਲ ਦੇਖੇ ਗਏ।
ਅੱਜ ਅਸੀਂ ਇੱਥੇ ਖੜੇ ਹਾਂ ਦੀਪ ਕੰਪਲੈਕਸ ਦੇ ਬਾਹਰ ਦੁਆਬਾ ਏਜੰਸੀ ਦੇ ਸਾਹਮਣੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨਾ ਜ਼ਿਆਦਾ ਟਰੈਫਿਕ ਹੈ। ਜਿੰਨਾ ਜ਼ਿਆਦਾ ਟਰੈਫਿਕ, ਓਨਾ ਜ਼ਿਆਦਾ ਪੋਲਿਊਸ਼ਨ। ਇੰਨਾ ਜ਼ਿਆਦਾ ਟਰੈਫਿਕ ਆਪਣੀ ਲਾਈਫ 'ਚ ਮੈਂ ਅੱਜ ਤੱਕ ਨਹੀਂ ਸੀ ਦੇਖਿਆ, ਜਿੰਨਾ ਕਿ ਮੈਂ ਪਿਛਲੇ ਕੁਝ ਸਾਲਾਂ ਤੋਂ ਇੱਥੇ ਦੇਖ ਰਹੀ ਹਾਂ। ਦੇਖੋ, ਸਾਰਿਆਂ ਨੂੰ ਆਪੋ ਤਾਂ ਪਈ ਹੈ ਕਿ ਮੈਂ ਓਵਰਟੇਕਿੰਗ ਕਰ ਲਾਂ। ਓਵਰਟੇਕਿੰਗ ਕਰਦੇ ਕਰਦੇ ਜਦੋਂ ਐਕਸੀਡੈਂਟ ਹੁੰਦੇ ਆ, ਉਸ ਦਾ ਵੀ ਇਹਨਾਂ ਉੱਪਰ ਕੋਈ ਅਸਰ ਨਹੀਂ ਹੈ ਕਿ ਇੱਥੇ ਪੁਲਿਸ ਵਾਲੇ ਜਿਹੜੇ ਨੇ ਉਹ ਚਲਾਨ ਕੱਟ ਰਹੇ ਨੇ, ਪਰ ਜਿਹੜੀ ਜਨਤਾ ਹੈ ਉਹ ਹਾਇਰ ਅਥਾਰਟੀਜ਼ ਦੇ ਨਾਲ ਗੱਲ ਕਰਾ ਕੇ ਪੁਲਿਸ ਵਾਲਿਆਂ ਦੇ ਉੱਪਰ ਪ੍ਰੈਸ਼ਰ ਪਵਾਉਂਦੀ ਹੈ ਕਿ ਸਾਡਾ ਚਲਾਨ ਨਾ ਕੱਟਿਆ ਜਾਵੇ। ਬਾਕੀ ਦੀ ਜਾਣਕਾਰੀ ਅਸੀਂ ਪੁਲਿਸ ਵਾਲਿਆਂ ਕੋਲ ਲੈਂਦੇ ਹਾਂ।
ਅਸੀਂ ਤੇ ਇਹ ਹੁਣ ਟਰੈਫਿਕ ਜਿਹੜੀ ਗੱਡੀਆਂ ਰੋਡ ਤੇ ਲੱਗੀਆਂ ਸਾਈਡ ਤੇ, ਉਹਨਾਂ ਨੂੰ ਤੋਰਾਂਗੇ ਤੇ ਟਰੈਫਿਕ ਤੁਰੇਗੀ। ਜਿਹੜਾ ਨਹੀਂ ਤੋਰਦਾ, ਉਹਦਾ ਚਲਾਨ ਕਰਾਂਗੇ।
ਕਿ ਜਨਤਾ ਤੁਹਾਡਾ ਕਹਿਣਾ ਮੰਨਦੀ ਹੈ?
ਨਹੀਂ ਮੰਨਣਾ, ਤੁਹਾਨੂੰ ਪਤਾ ਹੀ ਕਿਹੜਾ ਮੰਨਦਾ ਕਹਿਣਾ ਜੀ। ਆਹ ਹੁਣ ਤੁਹਾਡੇ ਸਾਹਮਣੇ ਵੇਖ ਲਓ ਕੀ ਕਰਨ ਡਏ ਆ। ਆਹ ਵੀ ਕੀ ਕਰ ਸਕਦੇ ਆ ਜੀ।
ਮਤਲਬ ਕਿ ਤੁਹਾਡੇ ਉੱਪਰ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ
ਆਹ ਹੋਰ ਕੀ ਆ, ਹੁਣ ਪ੍ਰੈਸ਼ਰ ਹੀ ਪੈਣ ਲੱਗਾ, ਹੋਰ ਕੀ ਹੋਣ ਲੱਗਾ ਜੀ।
ਇਸ ਬਾਬਤ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਨਹੀਂ, ਅਸੀਂ ਕਹਿਣਾ ਜੋ ਜੋ ਹੈਗਾ ਠੀਕ ਹੈ, ਜੋ ਚੱਲਦਾ ਹੱਕ ਕਹਿਣਾ ਜੀ।
ਮਤਲਬ ਕਿ ਤੁਸੀਂ ਦਬਾਅ ਹੇਠ ਆਉਂਦੇ ਹੋ?
ਨਹੀਂ, ਦਬਾਅ ਤਾਂ ਨਹੀਂ ਚਾਹੁੰਦੇ, ਪਰ ਹੁਣ ਕੀ ਕਰੀਏ ਜਦੋਂ
ਉਹਨਾਂ ਦੀ ਗੱਲ ਉਹਦੇ ਨਾਲ ਅਸੀਂ ਜਿਹੜੀ ਕੀਤੀ ਹੋਈ ਸੀ ਗੱਲਬਾਤ, ਪਰ ਨਹੀਂ, ਜਿੱਥੇ ਅਸੀਂ ਗਲਤ ਆ ਸਾਨੂੰ ਗਲਤੀ ਆਪਣੀ ਮੰਨਣੀ ਚਾਹੀਦੀ, ਨਾ ਕਿ ਹਾਇਰ ਅਥਾਰਟੀਜ਼ ਦੇ ਕੋਲੋਂ ਸਾਨੂੰ ਪ੍ਰੈਸ਼ਰਾਈਜ਼ ਕਰਾਉਣਾ ਚਾਹੀਦਾ ਪੁਲਿਸ ਵਾਲਿਆਂ ਨੂੰ। ਫਿਰ ਅਸੀਂ ਕਹਿੰਦੇ ਹਾਂ ਪੁਲਿਸ ਵਾਲੇ ਗਲਤ ਆ। ਪੁਲਿਸ ਵਾਲੇ ਕੀ ਕਰਨ ਫਿਰ, ਜਦੋਂ ਉੱਪਰੋਂ ਹੀ ਪ੍ਰੈਸ਼ਰ ਆ ਜਾਏਗਾ ਕਿ ਨਹੀਂ ਜੀ, ਤੁਸੀਂ ਇਹਦਾ ਚਲਾਨ ਨਹੀਂ ਕੱਟਣਾ, ਫਿਰ ਤੁਸੀਂ ਕੀ ਕਰੋਗੇ? ਸੋ ਇਹ ਸੀਗਾ ਸਾਡੇ ਅੰਮ੍ਰਿਤਸਰ ਦਾ ਸੈਂਟਰ, ਜਿੱਥੇ ਅੱਜ ਅਸੀਂ ਖੜ ਕੇ ਤੁਹਾਨੂੰ ਇੰਨਾ ਸਾਰਾ ਟ੍ਰੈਫਿਕ ਦਿਖਾਇਆ ਔਰ ਜਨਤਾ ਦੀ ਸਮੱਸਿਆ ਦੱਸੀ ਤੁਹਾਨੂੰ। ਇਸ ਤਰ੍ਹਾਂ ਦੀ ਹੋਰ ਸਟੋਰੀਜ਼ ਦੇ ਨਾਲ ਮੈਂ ਤੁਹਾਨੂੰ ਮਿਲਦੀ ਰਹਾਂਗੀ।
ਆਪ ਸਭ ਨੂੰ।